ਜਿਹੜਾ ਬੰਦਾ ਫਿਜ਼ੀਕਲੀ ਫਿਟ ਹੈ, ਮਤਲਬ ਉਹਨੂੰ ਰੂਟੀਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ, ਆਰਾਮ ਨਾਲ ਉਹ ਖਾਣਾ ਵੀ ਖਾ ਰਿਹਾ, ਸਹੀ ਨੀਂਦ ਵੀ ਉਹ ਲੈ ਰਿਹਾ, ਕੋਈ ਐਕਸੈਸ ਦੇ ਵਿੱਚ ਮੈਡੀਸਿਨ ਜਾਂ ਕਿਸੇ ਪ੍ਰਕਾਰ ਦੀ ਦਵਾਈ ਵੀ ਨਹੀਂ ਉਹ ਲੈ ਰਿਹਾ, ਉਹਨੂੰ HEART ATTACK ਕਿੱਦਾਂ ਆ ਸਕਦਾ?
ਜੀ, ਦੇਖੋ, ਮੈਂ ਤੁਹਾਨੂੰ ਜਦੋਂ ਆਪਾਂ ਸ਼ੁਰੂ ਕੀਤੀ ਸੀ ਪੋਡਕਾਸਟ, ਆਪਾਂ ਗੱਲਬਾਤ ਕੀਤੀ ਸੀ ਵੀ HEART ATTACK ਆਉਂਦਾ ਕਿਉਂ। HEART ATTACK ਆਉਣ ਦੇ ਬਹੁਤ ਸਾਰੇ ਕਾਰਨ ਨੇ, ਇੱਕ ਕਾਰਨ ਸਾਡਾ ਜੈਨੇਟਿਕਸ ਵੀ ਹੈ। ਦੇਖੋ, ਜੋ ਜੀਨਸ ਅਸੀਂ ਆਪਣੇ ਮਾਂ-ਬਾਪ ਤੋਂ ਲੈ ਕੇ ਆਏ ਹਾਂ, ਠੀਕ ਹੈ, ਉਹਦੇ ਵਿੱਚ ਨੂੰ ਅਸੀਂ ਨਹੀਂ ਬਦਲ ਸਕਦੇ। ਦੂਸਰਾ, ਜਿਸ ਹਵਾ 'ਚ ਅਸੀਂ ਸਾਹ ਲੈ ਰਹੇ ਹਾਂ, ਜੋ ਉਹਦੇ 'ਚ ਏਅਰ ਪੋਲਿਊਸ਼ਨ ਹੈ, ਉਹਨੂੰ ਅਸੀਂ ਨਹੀਂ ਬਦਲ ਸਕਦੇ। ਜੋ ਸਾਡੇ ਖਾਣ ਪੀਣ ਦੇ ਵਿੱਚ ਪੈਸਟੀਸਾਈਡਸ ਹੈ ਜਾਂ ਕੋਈ ਹੋਰ ਮੈਦੇ ਤੋਂ ਬਣੀਆਂ ਚੀਜ਼ਾਂ ਹੈ, ਇਹਨਾਂ ਨੂੰ ਅਸੀਂ ਜਿੰਨਾ ਇਹਨਾਂ ਦਾ ਸਾਈਡ ਇਫੈਕਟ ਹੈ ਜਾਂ ਜੋ ਇਹਨਾਂ ਨੇ ਸਾਡੇ ਅੰਦਰ ਜਾ ਕੇ ਕਰਨਾ ਹੈ, ਉਹ ਸਾਰੇ ਮਲਟੀਪਲ ਫੈਕਟਰਸ ਹੈ ਜਿਹੜੇ ਕਿ ਇੱਕ HEART ATTACK ਲਿਆਉਣ ਦੀ ਸ਼ਮਤਾ ਰੱਖਦੇ ਆ। ਇੱਥੇ ਇੱਕ ਗੱਲ ਇਹ ਮੈਂ ਨਾਲ ਤੁਹਾਨੂੰ ਜ਼ਰੂਰ ਦੱਸਣੀ ਚਾਹਾਂਗਾ ਕਿ ਜਿਸ ਇਨਸਾਨ ਨੇ ਜ਼ਿੰਦਗੀ ਭਰ ਆਪਣਾ ਖਿਆਲ ਰੱਖਿਆ ਹੈ, ਟਾਈਮ ਤੇ ਐਕਸਰਸਾਈਜ਼ ਕੀਤੀ ਹੈ, weight gain ਨਹੀਂ ਹੋਣ ਦਿੱਤਾ, ਵਧੀਆ ਭੋਜਨ ਕਰਦੇ ਰਹੇ ਹੈ, ਕੋਈ ਉਹਨਾਂ ਨੇ ਬਲੱਡ ਪ੍ਰੈਸ਼ਰ, ਸ਼ੂਗਰ ਨੂੰ ਨਹੀਂ ਹੋਣ ਦਿੱਤਾ, ਕੋਈ ਨਸ਼ਾ ਪੱਤੇ ਦਾ, ਕੋਈ ਸਮੋਕਿੰਗ, ਸਿਗਰਟ, ਅਲਕੋਹਲ ਕਿਸੇ ਦਾ ਇਸਤੇਮਾਲ ਨਹੀਂ ਕੀਤਾ, ਉਹਨਾਂ 'ਚ ਜਦੋਂ ਇਸ ਤਰੀਕੇ ਦੀ ਬਿਮਾਰੀ ਹੁੰਦੀ ਹੈ, HEART ATTACK ਵਗੈਰਾ ਹੁੰਦੀ ਹੈ, ਤਾਂ ਉਹਨਾਂ ਦੇ ਵਿੱਚ ਇਹ ਕਹਿ ਲਿਆ ਜਾਂਦਾ ਹੈ ਵੀ ਕਿਉਂਕਿ ਬਾਕੀ ਸਰੀਰ ਦੇ ਅੰਗ ਵੀ ਸਾਰੇ ਠੀਕ ਚੱਲ ਰਹੇ ਹੁੰਦੇ ਆ, ਤਾਂ ਰਿਕਵਰੀ ਬਿਹਤਰ ਹੁੰਦੀ ਹੈ।
ਠੀਕ ਹੈ।
ਇੱਕ ਇਨਸਾਨ ਜਿਹਨੂੰ ਹਾਰਟ ਦੀ ਬਿਮਾਰੀ ਹੋਈ, ਇੰਡੀਆ ਦੇ ਵਿੱਚ ਇਹ ਕਹਿ ਲਿਆ ਜਾਂਦਾ ਹੈ ਕਿ ਜਿਸ ਇਨਸਾਨ ਨੂੰ ਹਾਰਟ ਫੇਲੀਅਰ ਡਾਇਗਨੋਸ ਹੋ ਜਾਂਦਾ ਹੈ ਤੇ ਉਹ ਤੇ ਜਿਹੜੀ ਡੈਥ ਦਾ ਰੇਟ ਹੈ ਉਹ 20 ਤੋਂ 30 ਗੁਣਾ ਜ਼ਿਆਦਾ ਹੈ ਵੈਸਟਰਨ ਪੋਪੂਲੇਸ਼ਨ ਨਾਲੋਂ। ਉਸ ਦਾ ਕਾਰਨ ਕੀ ਹੈ? ਕਿਉਂਕਿ ਉਹਨੇ ਆਲਰੇਡੀ ਆਪਣੇ ਬਾਕੀ ਦੇ ਅੰਗਾਂ ਦਾ ਵੀ ਹਾਲ ਐਸਾ ਕਰ ਰੱਖਿਆ ਹੁੰਦਾ ਹੈ ਕਿ ਵੀ ਇੱਕ ਵਾਰੀ ਇੱਕ ਨੂੰ ਪ੍ਰੋਬਲਮ ਹੋਈ ਨਹੀਂ ਤੇ ਬਾਕੀ ਅੰਗਾਂ ਨੇ ਵੀ ਜਵਾਬ ਦੇਣਾ ਸ਼ੁਰੂ ਤੇ ਇੱਕ ਇਨਸਾਨ ਜੋ ਫਿੱਟ ਹੈ, ਜੇ ਉਹਨੂੰ ਹਾਰਟ ਦੀ ਕਿਤੇ ਪ੍ਰੋਬਲਮ ਹੋ ਵੀ ਗਈ ਤੇ ਉਹਦੇ ਬਾਕੀ ਦੇ ਅੰਗ ਉਹਨੂੰ ਸਪੋਰਟ ਚ ਆ ਕੇ ਖੜੇ ਹੁੰਦੇ ਆ, ਤੇ ਰਿਕਵਰੀ ਹਮੇਸ਼ਾ ਇਹੋ ਜਿਹੇ ਇਨਸਾਨ ਦੀ ਬਿਹਤਰ ਹੋਊਗੀ ਰਾਦਰ ਦੈਨ ਕਿ ਜਿਹੜਾ ਇਨਸਾਨ ਦੇ ਮਲਟੀਪਲ ਕੋਮੋਰਬਿਡ ਕੰਡੀਸ਼ਨਸ ਹੈਗੀਆਂ, ਉਹਦੇ ਚ ਰਿਕਵਰੀ ਤੇ ਪ੍ਰੋਗਨੋਸਿਸ ਜਿਹੜੀ ਹੈ ਪੂਅਰ ਰਹਿੰਦੀ ਹੈ as compare to a fit person.
ਕਰ ਦੇਣਾ।